ਕਬੱਡੀ ਪ੍ਰਮੋਟਰ Rana Balachauria ਦੇ ਮਰਡਰ ਕੇਸ ਦੇ ਵਿੱਚ ਕਈ ਸੈਂਸੇਸ਼ਨਲ ਡਿਸਕਲੋਜ਼ਰ ਸਾਹਮਣੇ ਆ ਰਹੇ ਨੇ। ਮੋਹਾਲੀ ਪੁਲਿਸ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਹੈ ਕਿ ਉਹਨਾਂ ਨੇ ਜੋ ਸ਼ੂਟਰ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈ ਅਤੇ ਉਹ ਸ਼ੂਟਰ ਦੇ ਉਹੀ ਨਾਮ ਨੇ ਜਿਹੜੇ ਕਿ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇੱਕ ਗੈਂਗ ਵੱਲੋਂ ਕਲੇਮ ਕੀਤੇ ਗਏ ਸੀਗੇ। ਉਸ ਗੈਂਗ ਨੇ ਇਹ ਵੀ ਕਲੇਮ ਕੀਤਾ ਸੀਗਾ ਕਿ ਇਸ ਮਰਡਰ ਦਾ ਲਿੰਕ ਸਿੱਧੂ ਮੂਸੇਵਾਲਾ ਦੀ ਕਿਲਿੰਗ ਦੇ ਨਾਲ ਹੈ ਅਤੇ ਇਹ ਉਹਨਾਂ ਦਾ ਇੱਕ ਬਦਲਾ ਹੈ। ਉਹਨਾਂ ਨੇ ਆਪਣੀ ਪੋਸਟ ਵਿੱਚ ਇਹ ਵੀ ਕਿਹਾ ਸੀਗਾ ਕਿ ਅਸੀਂ ਕਬੱਡੀ ਦੇ ਉੱਤੇ ਆਪਣਾ ਕਿਸੇ ਹੋਰ ਨੂੰ ਕੰਟਰੋਲ ਨਹੀਂ ਕਰਨ ਦੇਵਾਂਗੇ। ਹਾਲਾਂਕਿ ਪੁਲਿਸ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬਿਲਕੁਲ ਇਨਕਾਰ ਕੀਤਾ ਹੈ ਕਿ ਉਹਨਾਂ ਦੇ ਕੋਲ ਕੋਈ ਇੱਦਾਂ ਦਾ ਐਵੀਡੈਂਸ ਨਹੀਂ ਹੈ ਕਿ ਇਸ ਕੇਸ ਦਾ ਸਿੱਧੂ ਮੂਸੇਵਾਲਾ ਦੀ ਕਿਲਿੰਗ ਨਾਲ ਲਿੰਕ ਹੈ। ਸਿੱਧੂ ਮੂਸੇਵਾਲਾ, ਮੈਂ ਜਾਣਕਾਰੀ ਲਈ ਦੱਸ ਦੇਵਾਂ ਕਿ 29 ਮਈ 2022 ਨੂੰ ਉਹਨਾਂ ਦਾ ਮਰਡਰ ਕੀਤਾ ਗਿਆ ਸੀ 6 ਸ਼ੂਟਰਸ ਵੱਲੋਂ, ਜੋ ਕਿ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ ਗੈਂਗ ਵੱਲੋਂ ਭੇਜੇ ਗਏ ਸੀਗੇ। ਸੋ ਅੱਜ ਪੁਲਿਸ ਨੇ ਕਿਹਾ ਕਿ ਉਹਨਾਂ ਕੋਲ ਇਹੋ ਜਿਹਾ ਕੋਈ ਐਵੀਡੈਂਸ ਨਹੀਂ ਹੈ ਕਿ Rana Balachauria ਦਾ ਕੋਈ ਵੀ ਲਿੰਕ ਸਿੱਧੂ ਮੂਸੇਵਾਲਾ ਕੇਸ ਦੇ ਨਾਲ ਸੀਗਾ। ਪਰ ਕੁਝ ਸੂਤਰਾਂ ਨੇ ਸਾਨੂੰ ਟ੍ਰਿਬਿਊਨ ਨੂੰ ਖਾਸ ਜਾਣਕਾਰੀ ਦਿੰਦੇ ਹੋਏ ਦੱਸਿਆ ਹੈਗਾ ਕਿ ਜੋ ਸਿੱਧੂ ਮੂਸੇਵਾਲਾ ਦੀ ਇਨਵੈਸਟੀਗੇਸ਼ਨ ਸੀਗੀ, ਉਹਦੇ ਵਿੱਚ ਹਾਲਾਂਕਿ Rana Balachauria ਦਾ ਕਦੀ ਨਾਮ ਨਹੀਂ ਆਇਆ, ਪਰ ਜੋ ਦੋ ਸ਼ੂਟਰ ਪੰਜਾਬ ਦੇ ਵਿੱਚ ਭੱਜੇ ਸੀਗੇ, ਮਾਣੂ ਕੂਸਾ ਅਤੇ ਜਗਰੂਪ ਰੂਪਾ, ਜਿਨ੍ਹਾਂ ਦਾ ਕਿ ਬਾਅਦ ਵਿੱਚ 20 ਜੁਲਾਈ ਨੂੰ ਐਨਕਾਊਂਟਰ ਹੁੰਦਾ ਹੈ ਤਰਨ ਤਾਰਨ ਦੇ ਵਿੱਚ, ਉਹ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਵਿੱਚ ਛੁਪੇ ਸੀ ਅਤੇ ਉਹਨਾਂ ਨੇ ਕਈ ਜਗ੍ਹਾ 'ਤੇ ਠਹਿਰ ਵੀ ਕੀਤੀ ਸੀਗੀ। ਸੋ ਉਹਨਾਂ ਦੇ ਜਿਹੜੇ ਹਾਈਡ ਆਊਟ ਸੀਗੇ, ਉਹਨਾਂ ਵਿੱਚੋਂ ਕੁਝ ਖਰੜ ਅਤੇ ਬਲਾਚੌਰ ਦੇ ਵਿੱਚ ਵੀ ਸਸਪੈਕਟ ਕੀਤੇ ਜਾਂਦੇ ਸੀ। ਪੁਲਿਸ ਨੇ ਇੱਕ ਟ੍ਰੇਲ ਬਣਾਈ ਸੀ, ਜੋ ਉਹਨਾਂ ਦੇ ਕੋਲੋਂ ਫੋਨ ਨੰਬਰ ਰਿਕਵਰ ਹੋਏ ਸੀ, ਜੋ ਉਹਨਾਂ ਦੇ ਕੋਲੋਂ ਫੋਨ ਨੰਬਰ ਮਿਲੇ ਜਾਂ ਉਹਨਾਂ ਕੋਲੋਂ ਪੁਲਿਸ ਨੇ ਜੋ ਡੰਪ ਤੋਂ ਚੱਕੇ ਸੀਗੇ, ਉਸ 'ਤੇ ਉਹਨਾਂ ਦੇ ਦੋਵਾਂ ਦੀ ਇੱਕ ਟ੍ਰੇਲ ਬਣਾਈ ਗਈ ਸੀ, ਜਿਸ ਟ੍ਰੇਲ ਦੇ ਵਿੱਚ ਇਹ ਦੱਸਿਆ ਗਿਆ ਕਿ ਉਹਨਾਂ ਦੀ ਉਹ ਕਿੱਥੋਂ ਦੀ, ਜਦੋਂ ਉਹਨਾਂ ਨੇ ਜਵਾਹਰ ਕੇ ਪਿੰਡ ਤੋਂ ਮਰਡਰ ਕੀਤਾ ਸੀ ਤਾਂ ਉੱਥੋਂ ਕਿੱਧਰ ਕਿੱਧਰ ਉਹ ਗਏ ਸੀਗੇ। ਤਾਂ ਇਹ ਸਸਪੈਕਟਡ ਟ੍ਰੇਲ ਸੀਗੀ, ਉਸ ਟ੍ਰੇਲ ਦੇ ਵਿੱਚ ਖਰੜ ਅਤੇ ਬਲਾਚੌਰ ਦਾ ਵੀ ਜ਼ਿਕਰ ਆਇਆ ਸੀਗਾ ਅਤੇ ਹੁਣ ਇਹ ਮੰਨਿਆ ਜਾ ਰਿਹਾ ਹੈ ਕਿ ਸ਼ਾਇਦ ਉਹਨਾਂ ਨੂੰ ਉੱਥੇ Rana Balachauria ਨੇ ਹੈਲਪ ਕੀਤੀ ਸੀ ਠਹਿਰਨ ਦੇ ਵਿੱਚ। ਹੁਣ ਇਹ ਕਹਿਣਾ ਬਹੁਤ ਮੁਸ਼ਕਿਲ ਹੈ ਕਿ Rana Balachauria ਨੂੰ ਪਤਾ ਸੀਗਾ ਕਿ ਇਹ ਦੋਵੇਂ ਸਿੱਧੂ ਮੂਸੇਵਾਲਾ ਦਾ ਮਰਡਰ ਕਰਕੇ ਆ ਰਹੇ ਨੇ ਜਾਂ ਨਹੀਂ। ਇਹ ਇਸ ਵਕਤ 'ਤੇ ਇਹੋ ਜਿਹੀ ਜਾਣਕਾਰੀ ਜੋ ਸਿਰਫ Rana Balachauria ਕੋਲ ਹੈ। ਪੁਲਿਸ ਇਹ ਵੀ ਕਹਿ ਰਹੀ ਹੈ ਕਿ ਹੋ ਸਕਦਾ ਹੈ ਕਿ ਗੈਂਗਸਟਰਸ ਨੂੰ ਕੋਈ ਗਲਤੀ ਲੱਗੀ ਹੋਵੇ, ਮਿਸਟੇਕਨ ਆਇਡੈਂਟੀਟੀ ਹੋਵੇ ਅਤੇ ਇਹ ਮਰਡਰ ਦਾ ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਜ਼ਿਕਰ ਸਿਰਫ ਆਪਣੇ ਇੱਕ ਕਿਲਿੰਗ ਨੂੰ ਇੱਕ ਤਰ੍ਹਾਂ ਦਾ ਜਸਟੀਫਾਈਡ ਕਰਨ ਦਾ ਕੋਸ਼ਿਸ਼ ਕੀਤੀ ਗਈ ਹੈ। ਐਟ the same time ਕਈ ਪੁਲਿਸ ਅਫੀਸ਼ੀਅਲਸ ਜੋ ਕਬੱਡੀ ਟੂਰਨਾਮੈਂਟ ਦੇ ਨਾਲ ਗੈਂਗਸਟਰਸ ਦੇ ਲਿੰਕਸ ਨੂੰ ਐਕਸਪਲੋਰ ਕਰਦੇ ਨੇ ਅਤੇ ਕੁਝ ਗੈਂਗ ਕਬੱਡੀ ਟੂਰਨਾਮੈਂਟ ਦੇ ਆਰਗੇਨਾਈਜ਼ਰਸ ਨਾਲ ਵੀ ਅਸੀਂ ਗੱਲ ਕੀਤੀ ਅਤੇ ਉਹਨਾਂ ਨੇ ਬੜੇ ਸਟਾਰਟਲਿੰਗ ਡਿਸਕਲੋਜ਼ਰਸ ਦਿੱਤੇ ਨੇ ਕਿ ਗੈਂਗਸਟਰਸ ਦਾ ਕੀ ਇੰਟਰਸਟ ਹੁੰਦਾ ਕਬੱਡੀ ਟੂਰਨਾਮੈਂਟਸ ਦੇ ਵਿੱਚ।
ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਕਬੱਡੀ ਟੂਰਨਾਮੈਂਟਸ ਦੇ ਵਿੱਚ ਇਹ ਇੱਕ ਜ਼ਰੀਆ ਹੈ ਗੈਂਗਸਟਰਸ ਦੀ ਐਕਸਟੋਰਸ਼ਨ ਮਨੀ ਨੂੰ ਅਵੋਇਡ ਕਰਨ ਦਾ। ਹੁਣ ਜੇ ਗੈਂਗਸਟਰ ਕਿਸੇ ਤੋਂ ਮਨੀ ਮੰਗਦੇ ਨੇ, ਕਿਸੇ ਰੀਅਲ ਐਸਟੇਟ ਡੀਲਰ ਤੋਂ, ਬ੍ਰੋਕਰਸ ਤੋਂ, ਕਿਸੇ ਇੰਡਸਟਰੀਲਿਸਟ ਤੋਂ ਜਾਂ ਕਿਸੇ ਬਿਜ਼ਨਸਮੈਨ ਤੋਂ, ਤਾਂ ਉਹ ਹਵਾਲਾ ਮਨੀ ਥਰੂ ਹੀ ਉਹਨੂੰ ਮਿਲ ਸਕਦੀ ਹੈ, ਪਰ ਕਬੱਡੀ ਟੂਰਨਾਮੈਂਟ ਦੇ ਵਿੱਚ ਤੁਸੀਂ ਐਜ਼ ਸਪਾਂਸਰਸ਼ਿਪ ਫੀ ਉਸ ਨੂੰ ਲੈ ਸਕਦੇ ਹੋ। ਪੁਲਿਸ ਨੇ ਇਹ ਵੀ ਦੱਸਿਆ ਕਿ ਇਹ ਇਸ ਵਕਤ ਕੋਈ 70 ਦੇ ਕਰੀਬ ਕਲੱਬ ਨੇ ਜਿਹੜੇ ਰੈਗੂਲਰ ਕਬੱਡੀ ਟੂਰਨਾਮੈਂਟਸ ਆਰਗੇਨਾਈਜ਼ ਕਰਦੇ ਨੇ ਤੇ ਕਾਫੀ ਜ਼ਿਆਦਾ ਕੰਟਰੋਲ ਕੀਤੇ ਜਾਂਦੇ ਨੇ ਗੈਂਗਸਟਰਸ ਵੱਲੋਂ, ਜਿਹਦੇ ਜੱਗੂ ਭਗਵਾਨਪੁਰੀਆ ਦਾ ਇੱਕ ਮੇਨ ਨਾਮ ਸੀ ਤੇ ਜਿਹੜੇ ਹੁਣ ਉਹਨਾਂ ਦੇ ਰਾਈਵਲਸ ਨੇ ਬੰਬੀਹਾ ਗੈਂਗ, ਉਹ ਵੀ ਕਾਫੀ ਆਪਣੀ ਇਹਦੇ ਵਿੱਚ ਚੌਧਰ ਅਜਮਾਈ ਹੈ ਕਈ ਥਾਵਾਂ 'ਤੇ ਤੇ ਅਜਮਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਸੋ ਪੁਲਿਸ ਦਾ ਅਤੇ ਕੁਝ ਆਰਗੇਨਾਈਜ਼ਰਸ ਦਾ ਕਹਿਣਾ ਹੈ ਕਿ ਕਾਫੀ ਜ਼ਿਆਦਾ ਸਪਾਂਸਰਸ ਇਹਨਾਂ ਨੂੰ ਪੈਸੇ ਦੇ ਕੇ ਆਪਣਾ ਨਾਮ ਵੀ ਪਬਲਿਕ ਲਿਸਟ ਦੇ ਵਿੱਚ ਨਹੀਂ ਲਗਾਉਂਦੇ। ਤੁਸੀਂ ਦੇਖਿਆ ਹੋਏਗਾ ਕਬੱਡੀ ਦੇ ਜਿਹੜੇ ਟੂਰਨਾਮੈਂਟ ਹੁੰਦੇ ਨੇ, ਉੱਥੇ ਕਾਫੀ ਵੱਡੇ ਵੱਡੇ ਪੋਸਟਰਸ ਅਤੇ ਬਿਲ ਬੋਰਡਸ, ਹੋਰਡਿੰਗਸ ਲਗਾਏ ਜਾਂਦੇ ਆ, ਜਿਹਦੇ ਵਿੱਚ 30-40 ਫੋਟੋਜ਼ ਹੁੰਦੀਆਂ ਨੇ ਸਪਾਂਸਰਸ ਦੀਆਂ। ਸੋ Rana Balachauria ਉਹ ਸਪਾਂਸਰਸ ਨੂੰ ਆਰਗੇਨਾਈਜ਼ ਕਰਦਾ ਸੀ, ਇਸ ਕਰਕੇ ਉਹਨੂੰ ਕਬੱਡੀ ਪ੍ਰਮੋਟਰ ਕਿਹਾ ਜਾਂਦਾ ਸੀ। ਸੋ ਪੁਲਿਸ ਦਾ ਕਹਿਣਾ ਹੈ ਕਿ Rana Balachauria ਇੱਕ ਨਵਾਂ ਪਲੇਅਰ ਸੀਗਾ ਇਸ ਸਾਰੇ ਲੀਗ ਦੇ ਵਿੱਚ ਅਤੇ ਇਹ ਮੰਨਿਆ ਜਾ ਰਿਹਾ ਹੈ ਕਿ ਉਹ ਜੱਗੂ ਭਗਵਾਨਪੁਰੀਆ ਦੇ ਕੁਝ ਕਬੱਡੀ ਲੀਗਸ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹ ਸਭ ਕੁਝ ਹਜੇ ਪੁਲਿਸ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਐਂਡ ਕਾਫੀ ਕੁਝ ਹਜੇ ਅੱਗੇ ਹੋਣ ਵਾਲਾ ਹੈ। ਇਹਦੇ ਵਿੱਚ ਮੋਹਾਲੀ ਪੁਲਿਸ ਹੈ ਜੋ ਮੇਨ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਹਜੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਰੈਸਟ ਨਹੀਂ ਹੋਈ ਹੈਗੀ ਹੈ। ਪੁਲਿਸ ਕੀ ਮੂਸੇਵਾਲਾ ਦੇ ਜੋ ਲਿੰਕਸ ਹੈਗੇ ਨੇ ਇਸ ਕੇਸ ਦੇ ਨਾਲ, ਕਿ ਉਸ ਨੂੰ ਪ੍ਰੋਪਰਲੀ ਪਬਲਿਕ ਕਰੇਗੀ ਕਿ ਉਹਨਾਂ ਨੂੰ ਹੋਰ ਇਨਵੈਸਟੀਗੇਟ ਕੀਤਾ ਜਾਏਗਾ? It seems ਕਿ ਮੂਸੇਵਾਲਾ ਕੇਸ ਦੇ ਵਿੱਚ ਕੁਝ ਹਜੇ ਇਨਵੈਸਟੀਗੇਸ਼ਨ ਹੈ ਜੋ ਅਧੂਰੀ ਰਹਿ ਗਈ, it is incomplete and ਇਹ ਸ਼ਾਇਦ there is a possibility ਕਿ ਇਸ ਐਂਗਲ ਤੋਂ ਵੀ ਉਸ ਨੂੰ ਐਕਸਪਲੋਰ ਕੀਤਾ ਜਾਏਗਾ। This is Crime Show with Jupinderjit Singh for The Tribune. ਅਸੀਂ ਤੁਹਾਨੂੰ ਦੁਬਾਰਾ, we will come again and we will share with you the latest information on this case. Thank you.